ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਹੀ ਰਿਸ਼ਤੇ ਨੂੰ ਤੋੜਨ ਅਤੇ ਸ਼ਰਮਸ਼ਾਰ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਵਿਅਕਤੀ ਜਿਸ ਦਾ ਨਾਮ ਅਜੇ ਦੱਸਿਆ ਜਾ ਰਿਹਾ, ਉਹ ਪ- ਆਪਣੇ ਪਿਆਰ ਦੇ ਵਿੱਚ ਇੱਕ ਇੰਨਾ ਪਾਗਲ ਹੋ ਜਾਂਦਾ ਹੈ, ਅੰਨਾ ਹੋ ਜਾਂਦਾ ਹੈ ਕਿ ਉਸ ਨੂੰ ਸਹੀ ਗਲਤ ਬਾਰੇ ਨਹੀਂ ਪਤਾ ਲੱਗਦਾ। ਦੱਸਿਆ ਇਹ ਜਾ ਰਿਹਾ ਕਿ ਜਿਹੜਾ ਅਜੇ ਆ, ਉਹ ਆਪਣੀ ਸਾਲੀ ਦੇ ਪਿਆਰ ਦੇ ਵਿੱਚ ਪਾਗਲ ਹੋ ਜਾਂਦਾ ਹੈ, ਇੱਕ ਤਰਫਾ ਪਿਆਰ ਕਰਦਾ ਹੈ। ਹਾਲਾਂਕਿ ਜਿਹੜਾ ਅਜੇ ਆ, ਉਸ ਦਾ ਜਿਹੜਾ ਵਿਆਹ ਹੈ ਲక్ష్ਮੀ ਨਾਂ ਦੀ ਕੁੜੀ ਦੇ ਨਾਲ ਹੋ ਜਾਂਦਾ ਹੈ, ਪਰ ਫਿਰ ਵੀ ਜਿਹੜਾ ਅਜੇ ਆ, ਉਹ ਆਪਣੀ ਸਾਲੀ ਦੇ ਨਾਲ ਦੂਜਾ ਵਿਆਹ ਕਰਨ ਦੇ ਲਈ ਤਿਆਰ ਹੁੰਦਾ ਹੈ। ਪਰ ਦੂਜੇ ਪਾਸੇ ਜਿਹੜੀ ਕਾਜਲ ਆ, ਉਹ ਜਿਹੜੇ ਅ, ਅਜੇ ਦਾ ਜਿਹੜਾ ਛੋਟਾ ਭਰਾ ਧਨੇਰ, ਉਸ ਨੂੰ ਪਸੰਦ ਕਰਦੀ ਆ ਤੇ ਉਸ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਪਰ ਜਿਹੜਾ ਅਜੇ ਆ, ਉਹ ਆਪਣੀ ਸਾਲੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਏ, ਤਾਂ ਫਿਰ ਇੱਕ ਅ, ਸਲਾਹ ਕਰਦਾ ਏ, ਆਪਣੇ ਦੋਸਤ ਕੋਲ ਜਾਂਦਾ ਏ, ਤਾਂ ਉਹਦੇ ਨਾਲ ਜਾ ਕੇ ਪਲੈਨਿੰਗ ਕਰਦਾ ਏ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਸੌਦਾ ਕਰਦਾ ਏ। ਤੇ ਬਾਅਦ ਵਿੱਚ ਜਦੋਂ ਕਾਜਲ ਕਾਜਲ ਤੇ ਧਨੇਰ ਦਾ ਵਿਆਹ ਹੋ ਜਾਂਦਾ ਏ, ਉਹ ਖੁਸ਼ ਰਹਿਣ ਲੱਗ ਜਾਂਦੇ ਆ। ਤਾਂ ਦੂਜੇ ਪਾਸੇ ਜਿਹੜਾ ਅਜੇ ਹੁੰਦਾ, ਉਹ ਗੁੱਸਾ ਕਰਨ ਲੱਗ ਜਾਂਦਾ ਏ, ਇਹਨਾਂ ਸਾਰੀਆਂ ਗੱਲਾਂ ਤੋਂ ਪਰੇਸ਼ਾਨ ਹੋ ਜਾਂਦਾ ਵੀ ਜਿਹੜੀ ਕਾਜਲ ਤੇ ਮੇਰਾ ਛੋਟਾ ਭਰਾ ਆਪਸ ਵਿੱਚ ਬਹੁਤ ਖੁਸ਼ ਰਹਿੰਦੇ ਆ, ਵਧੀਆ ਜ਼ਿੰਦਗੀ ਜਿਹੜੀ ਬਿਤਾ ਰਹੇ ਆ, ਪਰ ਦੂਜੇ ਪਾਸੇ ਕਾਜਲ ਆਪਣੇ ਜਿਹੜੇ ਜੀਜੇ ਨੂੰ ਨਫ਼ਰਤ ਕਰਦੀ ਹੁੰਦੀ ਆ। ਉਹ ਜ- ਆਪਣਾ ਉਹ ਜਿਹੜੀ ਕਾਜਲ ਆ, ਉਹ ਧਨੇਰ ਨੂੰ ਪਿਆਰ ਕਰਦੀ ਆ। ਤਾਂ ਸਾਲ ਕੁ ਪਹਿਲਾਂ ਧਨੇਰ ਤੇ ਕਾਜਲ ਦਾ ਵਿਆਹ ਹੋ ਜਾਂਦਾ ਏ। ਤਾਂ ਇਹ ਜਿਹੜੀ ਘਟਨਾ ਹੈ, ਝਾਰਖੰਡ ਦੇ ਇੱਕ ਇਲਾਕੇ ਤੋਂ ਆ ਰਹੀ ਆ। ਤੇ ਫਿਰ ਬਾਅਦ ਵਿੱਚ ਜਦੋਂ ਕਾਜਲ ਤੇ ਧਨੇਰ ਵਧੀਆ ਖੁਸ਼ ਰਹਿੰਦੇ ਆਪਣੀ ਲਾਈਫ ਦੇ ਵਿੱਚ, ਤਾਂ ਇਹਨਾਂ ਸਾਰੀਆਂ ਗੱਲਾਂ ਤੇ ਉੱਪਰ ਜਿਹੜਾ ਅਜੇ ਨੂੰ ਗੁੱਸਾ ਆ ਜਾਂਦਾ ਏ, ਉਹ ਅੱਕ ਜਾਂਦਾ ਏ, ਤੰਗ ਪਰੇਸ਼ਾਨ ਹੋ ਜਾਂਦਾ। ਤੇ ਬਾਅਦ ਵਿੱਚ ਅਜੇ ਹੈ ਆਪਣੇ ਇੱਕ ਦੋਸਤ ਕੋਲੇ ਜਾਂਦਾ ਏ ਤੇ ਦੋਸਤ ਦਾ ਨਾਮ ਕਰਨ ਦੱਸਿਆ ਜਾ ਰਿਹਾ ਏ। ਅਜੇ ਜਦੋਂ ਕਰਨ ਕੋਲ ਜਾਂਦਾ ਏ, ਤਾਂ ਉਹ ਆਪਣੇ ਭਰਾ ਨੂੰ ਜਿਹੜੀ ਮਾਰਨ ਦੀ ਗੱਲ ਕਰਦਾ ਏ, ਪਰ ਦੂਜੇ ਪਾਸੇ ਜਿਹੜਾ ਉਹਦਾ ਦੋਸਤ ਆ ਕਰਨ ਆ, ਉਸਨੇ ਇਸ ਗਲਤ ਕੰਮ ਦੇ ਵਿੱਚ ਉਸਨੇ ਸਾਥ ਦਿੱਤਾ, ਗਲਤ ਕੰਮ ਕਰਨ ਤੋਂ ਉਸਨੇ ਰੋਕਿਆ ਨਹੀਂ। ਉਹੀ ਸਾਰੀ ਗੱਲ ਆ ਕਿ ਜੇਕਰ ਦੋਨਾਂ ਨੂੰ ਸਮਝ ਹੁੰਦੀ, ਇਦਾਂ ਦੀ ਜਿਹੜੀ ਹੈਗੀ ਉਹ ਪਲੈਨਿੰਗ ਨਾ ਕਰਦੇ। ਤਾਂ ਬਾਅਦ ਵਿੱਚ ਬਾਅਦ ਵਿੱਚ ਅਜੇ ਤੇ ਧਨੇਰ ਪਲੈਨਿੰਗ ਕਰਦੇ ਆ ਉਹਨੂੰ ਧਨੇਰ ਨੂੰ ਖਤਮ ਕਰਨ ਦੇ ਲਈ। ਤਾਂ ਅਜੇ ਜਿਹੜਾ ਇੱਕ ਲੱਖ ਚਾਲੀ ਹਜ਼ਾਰ ਕਰਨ ਨੂੰ ਐਡਵਾਂਸ ਪੈਸੇ ਦਿੰਦਾ ਹੈ, ਤਾਂ ਉਹ ਫਿਰ ਕਰਨ ਅਣਪਛਾਤੇ ਵਿਅਕਤੀ ਨੂੰ ਲਿਆਉਂਦਾ ਏ, ਤਾਂ ਉਹਨਾਂ ਨੂੰ ਫਿਰੌਤੀ ਦਿੰਦੇ ਆ ਧਨੇਰ ਨੂੰ ਮਾਰਨ ਦੇ ਲਈ। ਤੇ ਪਰ ਦੂਸਰੇ ਦਿਨ ਜਦੋਂ ਧਨੇਰ ਸ਼ੋਰੂਮ ਤੋਂ ਬਾਹਰ ਆ ਰਿਹਾ ਸੀ, ਤਾਂ ਅਚਾਨਕ ਦੋ ਅਣਪਛਾਤੇ ਵਿਅਕਤੀ ਆਉਂਦੇ, ਤਾਂ ਉਹਦੇ ਉੱਪਰ ਹਮਲਾ ਕਰ ਦਿੰਦੇ ਆ। ਪਰ ਇੱਕ ਵਿਅਕਤੀ ਨੂੰ ਜਦੋਂ ਪਤਾ ਲੱਗਦਾ ਵੀ ਧਨੇਰ ਦੀ ਧਨੇਰ ਦਾ ਜਿਹੜਾ ਹ- ਹੱਤਿਆ ਕਰ ਦਿੱਤੀ ਗਈ ਹੈ, ਤਾਂ ਤੁਰੰਤ ਹੀ ਪੁਲਿਸ ਨੂੰ ਸੂਚਨਾ ਦਿੱਤੀ ਗਈ। ਤਾਂ ਸਾਰੀ ਜਦੋਂ ਪੁਲਿਸ ਉੱਤੇ ਆ ਜਾਂਦੀ ਆ, ਜਾਂਚ ਪੜਤਾਲ ਸ਼ੁਰੂ ਕਰ ਦਿੰਦੀ ਆ। ਬਹੱਤਰ ਘੰਟਿਆਂ ਦੇ ਵਿੱਚ ਜਿਹੜੀ ਪੁਲਿਸ ਨੂੰ ਪਤਾ ਲੱਗਦਾ ਏ, ਉਹ ਤੋਂ ਬਹੱਤਰ ਘੰਟਿਆਂ ਦੇ ਵਿੱਚ ਦੋ ਵਿਅਕਤੀਆਂ ਨੂੰ ਜਿਹੜੀ ਪੁਲਿਸ ਗ੍ਰਿਫਤਾਰ ਕਰਦੀ ਆ। ਤਾਂ ਹੌਲੀ ਹੌਲੀ ਪੁਲਿਸ ਦੇ ਸਾਹਮਣੇ ਜਿਹੜੇ ਆਗੇ ਖੁਲਾਸੇ ਹੋਣੇ ਸ਼ੁਰੂ ਹੋ ਜਾਂਦੇ ਆ। ਪਰ ਦੂਜੇ ਪਾਸੇ ਜਿਹੜੀ ਕਾਜਲ ਹੁੰਦੀ ਆ ਕਾਜਲ ਆ ਉਸਨੇ ਵੀ ਪੁਲਿਸ ਦੇ ਸਾਹਮਣੇ ਇਹ ਬਿਆਨ ਦਿੱਤੇ ਆ ਕਿ ਜਿਹੜਾ ਮੇਰਾ ਜੀਜਾ ਏ ਉਹ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਮੈਂ ਜਿਹੜੀ ਧਨੇਰ ਨੂੰ ਪਿਆਰ ਕਰਦੀ ਸੀ ਤੇ ਮੈਂ ਉਹਦੇ ਨਾਲ ਵਿਆਹ ਕਰਾ ਲਿਆ ਸੀ। ਤਾਂ ਇਸ ਗੱਲ ਨੂੰ ਹੀ ਗੁੱਸਾ ਮੰਨ ਕੇ ਜਿਹੜੇ ਉਸ ਜਿਹੜਾ ਜਿਹਦੇ ਕਰਕੇ ਮੇਰੇ ਹੁਣ ਜਿਹੜੀ ਪਤੀ ਦੀ ਹੱਤਿਆ ਕਰ ਦਿੱਤੀ ਗਈ ਆ। ਪਰ ਇਹ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਜਿਹੜਾ ਇੱਕ ਸਕਾ ਭਰਾ ਹੋਣ ਦੇ ਨਾਂ ਤੇ ਹੀ ਆਪਣੇ ਭਰਾ ਨੂੰ ਮਾਰ ਦਿੱਤਾ। ਦੂਜੇ ਪਾਸੇ ਉਸਨੇ ਇੱਕ ਵਾਰ ਇਹ ਨਹੀਂ ਸੋਚਿਆ ਕਿ ਜੇਕਰ ਮੈਂ ਇਦਾਂ ਦੀ ਕੋਈ ਗਲਤ ਹਰਕਤ ਕਰੂੰਗਾ, ਕਿਉਂਕਿ ਉਸਨੇ ਫਰੋਤੀ ਦਿੱਤੀ ਸੀਗੀ ਵੀ ਮੇਰੇ ਭਰਾ ਦੀ ਹੱਤਿਆ ਕਰ ਦਿੱਤੀ ਜਾਵੇ। ਅਜੇ ਨੇ ਫਰੋਤੀ ਦਿੱਤੀ ਸੀ ਵੀ ਮੇਰੇ ਭਰਾ ਨੂੰ ਜਾਨੋਂ ਮਾਰਿਆ ਜਾਵੇ ਤੇ ਉਸ ਦੀ ਹੱਤਿਆ ਕੀਤੀ ਜਾਵੇ, ਜਿਹਦੇ ਕਰਕੇ ਮ- ਬਾਅਦ ਵਿੱਚ ਕਾਜਲ ਮੇਰੇ ਨਾਲ ਰਹਿਣ ਲੱਗ ਜੂਗੀ ਤੇ ਮੇਰੇ ਨਾਲ ਕਾਜਲ ਵਿਆਹ ਕਰਾ ਲੂਗੀ। ਪਰ ਇਹ ਬਹੁਤ ਹੀ ਘਟੀਆ ਸੋਚ ਆ। ਇਹ ਆਪਾਂ ਨੂੰ ਬਾਹਲੀ ਸੋਚ ਨਾ ਕਰਕੇ, ਸਮਝ ਸੋਚ ਨਹੀਂ ਹੁੰਦੀ, ਤਾਂ ਕਰਕੇ ਆਪਾਂ ਇਦਾਂ ਦੇ ਜਿਹੜੇ ਆ ਘਟੀਆ ਕੰਮ ਕਰਨ ਤੇ ਉਤਰ ਆਉਂਦੇ ਆ। ਪਰ ਜਿਹੜਾ ਅਜੇ ਨੇ ਕੰਮ ਕੀਤਾ, ਬਹੁਤ ਹੀ ਗਲਤ ਕੀਤਾ, ਕਿਉਂਕਿ ਹੁਣ ਜਿਹੜੀ ਉਸਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਤਾਂ ਇਹਦੇ ਉੱਪਰ ਹੁਣ ਉਸਦਾ ਜਿਹੜਾ ਅਜੇ ਦਾ ਖੁਦ ਦਾ ਘਰ ਆ ਉਹ ਵੀ ਉੱਜੜ ਗਿਆ, ਉਹਦੇ ਬਾਲ ਬੱਚੇ ਵੀ ਉੱਜੜ ਗਏ। ਪਰ ਦੂਜੇ ਪਾਸੇ ਜਿਹੜੀ ਉਸਦੀ ਅ, ਸਾਲੀ ਸੀ ਤੇ ਉਹਦਾ ਵੀ ਘਰ ਪਰਿਵਾਰ ਸਾਰਾ ਖਰਾਬ ਹੋ ਗਿਆ, ਉੱਜੜ ਗਿਆ। ਪਰ ਜੇਕਰ ਇੱਥੇ ਇੱਕ ਸਵਾਲ ਉੱਠਦਾ ਏ ਉਸ ਜੀਜੇ ਦੇ ਉੱਪਰ, ਜੇਕਰ ਉਹ ਆਪਣੀ ਸਾਲੀ ਨੂੰ ਪਿਆਰ ਕਰਦਾ ਸੀ ਤਾਂ ਜੇਕਰ ਸੁਣਦੇ ਹੁੰਦੇ ਆ ਕਿ ਅਕਸਰ ਕਈ ਲੋਕ ਕਹਿੰਦੇ ਆ ਜਿਹੜਾ ਪਿਆਰ ਹੁੰਦਾ ਏ ਉਹ ਦੂਸਰੇ ਵਿਅਕਤੀ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦਾ ਏ, ਉਸ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ। ਪਰ ਇੱਥੇ ਤਾਂ ਉਲਟੀ ਹੀ ਖਬਰ ਆ ਵੀ ਅਜੇ ਨੂੰ ਆਪਣੀ ਸਾਲੀ ਨਾਲ ਪਿਆਰ ਆ ਤੇ ਜਦੋਂ ਅਜੇ ਨੂੰ ਪਤਾ ਲੱਗੇ ਵੀ ਕਾਜਲ ਮੇਰੇ ਭਰਾ ਨਾਲ ਹਮੇਸ਼ਾ ਖੁਸ਼ ਰਹਿੰਦੀ ਆ, ਵਧੀਆ ਜਿਹੜੀ ਜ਼ਿੰਦਗੀ ਬਤੀਤ ਕਰ ਰਿਹਾ, ਤਾਂ ਇਹਦੇ ਉੱਪਰ ਗੁੱਸਾ ਕਰਕੇ ਉਸਨੇ ਆਪਣੇ ਭਰਾ ਨੂੰ ਜਿਹੜਾ ਮਾਰ ਮੁਕਾਏ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।